ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਆਉਂਦਾ। ਬਹੁਤ ਹੀ ਸਤਿਕਾਰਯੋਗ ਸਾਡੇ ਪਰਮ ਮਿੱਤਰ ਗੁਰਦਾਸ ਕਾਇਰਾ ਜੀ, ਪੱਤਰਕਾਰ ਸਾਹਿਬ ਨੇ, ਧੰਨਵਾਦ ਕਰਦੇ ਆ ਮੇਰੇ ਵੀਰ ਦਾ। ਆਓ ਤੱਕੀਏ ਇਸ ਦੁਨੀਆ ਦੇ ਉੱਤੇ ਕਿਹੜੇ ਕਿਹੜੇ ਲੋਕਾਂ ਨੇ ਕੁਰਬਾਨੀ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਸਿੱਖ ਕੌਮ ਦੇ ਇਤਿਹਾਸ ਨੂੰ ਹੋਰ ਨਰੋਆ ਤੇ ਚਮਕਦਾਰ ਮਹਿਕਦਾਰ ਬਣਾਇਆ। ਇਤਿਹਾਸ ਦੇ ਪੰਨਿਆਂ ਤੋਂ ਢਾਡੀ ਜੱਥਾ ਹੋਏ ਲੋ ਪੇਸ਼ ਕਰਦੇ ਜੀ।
ਲੜਨਾ ਇੱਥੋਂ ਇਲੈਕਸ਼ਨ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਸ਼ਾਨ ਵਧਾਉਣੀ ਆ। ਉਹਨਾਂ ਸਾਰਿਆਂ ਨੂੰ ਬੇਨਤੀ ਆ, ਮੈਂ 2-2 ਮਿੰਟ ਦਾ ਸਮਾਂ ਦਊਂਗਾ ਸਾਰਿਆਂ ਨੂੰ, ਪਰ ਸਾਰਿਆਂ ਨੇ ਪੰਥ ਦੀ ਗੱਲ ਕਰਨੀ ਆ, ਸਮੇਂ ਦਾ ਧਿਆਨ ਰੱਖਣਾ, ਕਿਉਂਕਿ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਆਪਣੇ ਸਾਥੀਆਂ ਸਮੇਤ ਪਹੁੰਚ ਰਹੇ ਨੇ। ਤੋਂ ਇੱਕ ਬੇਨਤੀ ਹੈ ਭਰਾਓ, ਕਿਤੇ ਇਹ ਨਾ ਹੋਵੇ ਆਪਣਾ ਇਲਾਕਾ ਥੋੜਾ ਜਿਹਾ ਪਿੱਛੇ ਰਹਿ ਜਾਵੇ। ਆਪਾਂ ਇੱਕ ਇੱਕ ਵੋਟ ਸਾਰੇ ਸਾਥੀਆਂ ਤੋਂ ਪਵਾ ਕੇ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਵੱਡੀ ਲਹਿਰ ਉੱਠ ਖੜੀ ਆ, ਚਾਰੇ ਪਾਸੇ ਢਿੱਲੋਂ ਢਿੱਲੋਂ ਹੋਈ ਪਈ ਆ ਤੇ ਤਕੜੀ ਤਕੜੀ ਹੋਈ ਪਈ ਆ। ਭਰਾਓ, 10 ਸਾਲ ਦੇ ਵਿਕਾਸ ਦੇ ਕੀਤੇ ਕੰਮ ਲੋਕਾਂ ਨੂੰ ਅੱਜ ਯਾਦ ਆ ਰਹੇ ਨੇ। ਮੈਂ ਮਨ ਸਿਮਰਨ ਨੂੰ ਵੀ ਬੇਨਤੀ ਕਰਦਾ ਵੀ ਅੱਗੇ ਆ ਜਾਵੇ, ਬਹੁਤ ਸੇਵਾ ਹੋ ਗਈ।
ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇਲਾਕਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਸੀਗਾ।
ਯਾਰ, ਉੱਧਰ ਵੀ ਦੇਖ ਲੈਣ ਪਲੀਜ਼ ਯਾਰ।
ਔਰ ਗੜ੍ਹ ਤੋਂ ਬਾਅਦ ਇੱਥੇ ਕੁਝ ਐਸੀ ਪੋਜੀਸ਼ਨ ਬਣੀ ਕੋਈ ਹੱਥ ਜੋੜ ਕੇ ਖਿਮਾ ਜਾਚਨਾ ਕਰਦਾ ਕਿ ਉਹਨਾਂ ਦਾ ਟਾਈਮ ਸੀ ਤੇ ਮੈਂ ਉਹਨਾਂ ਦਾ ਟਾਈਮ ਲੈ ਲਿਆ। ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਔਰ ਮੇਰੇ ਵੱਡੇ ਭਰਾ ਹੋਣ ਦੇ ਨਾਤੇ ਉਹ ਮਾਫੀ ਕਰਨਗੇ। ਔਰ ਅੱਜ ਇਹ ਮੀਟਿੰਗ ਟੀਕੂ ਗਾਬੜੀਆ ਜੀ ਤੇ ਸਾਰਾ ਮਹੱਲਾ ਵਾਸੀ ਜਿਹੜਾ, ਕਿਉਂਕਿ ਇੱਥੇ ਜੀਵਨ ਸੇਖਾ ਜੀ ਸਾਰੇ ਦੇ ਨਵਾਂ ਸਰੂਪ ਸਿੰਘ ਖੜੇ ਨੇ, ਸਾਰਿਆਂ ਦੇ ਕੱਲੇ ਕੱਲੇ ਗੁਰੂ ਖੜਾ, ਚਾਚਾ ਖੜਾ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਗੜ੍ਹ ਵਾ ਗੜ੍ਹ। ਇੱਥੇ ਬਹੁਤ ਵਾਰ ਆਉਣ ਦਾ ਮੌਕਾ ਮਿਲਦਾ ਰਿਹਾ ਜਦੋਂ ਗਾਬੜੀਆ ਸਾਹਿਬ ਇਸ ਗਲੀ ਚ ਰਹਿੰਦੇ ਸੀ। ਮੇਰਾ ਖਿਆਲ ਕੋਈ ਉਹ ਦਿਨ ਹੁੰਦਾ ਸੀ ਜਿੱਦਣ ਇੱਥੇ ਨਹੀਂ ਆਉਂਦੇ ਸੀ। ਔਰ ਗਾਬੜੀਆ ਸਾਹਿਬ ਜਦੋਂ ਵਾਪਸ ਕਿਤੇ ਉੱਧਰ ਚਲੇ ਗਏ, 40 ਸੈਂਟਰ ਬਾਅਦ ਦੇ ਮੁੜ ਕੇ ਵਾਪਸੀ ਇੱਥੇ ਗਲੀਆਂ ਦੇ ਵਿੱਚ ਆਉਣਾ ਬੰਦ ਹੋ ਗਿਆ। ਸੋ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ, ਇਲੈਕਸ਼ਨ ਦਾ ਦੌਰ ਚੱਲ ਰਿਹਾ। ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਮੇਰੇ ਤੋਂ ਪਹਿਲਾਂ ਸਾਰੇ ਬੁਲਾਰੇ ਵੀਰਾਂ ਨੇ ਬੇਨਤੀਆਂ ਕੀਤੀਆਂ ਹੋਣੀਆਂ ਨੇ ਔਰ ਜਿਹੜੀ ਬੇਨਤੀ ਮੇਰੇ ਸਾਰੇ ਵੀਰਾਂ ਨੇ ਕੀਤੀ
ਕਰਦਾ ਤੁਹਾਡਾ ਵੀਰ ਹੋਣ ਦੇ ਨਾਤੇ, ਬੱਚਾ ਹੋਣ ਦੇ ਨਾਤੇ ਕਿ 1 ਜੂਨ ਨੂੰ ਝੋਲੀ ਦੇ ਵਿੱਚ ਪਾਈ ਜਾ ਸਕੇ। ਇੱਕ ਵਾਰ ਫੇਰ ਸਮੂਹ ਸੰਗਤਾਂ ਦਾ, ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਗੁਰਮੀਤ ਸਿੰਘ
ਹਾਂਜੀ ਢਿੱਲੋਂ ਸਾਹਿਬ, ਕੀ ਢਿੱਲੋਂ ਸਾਹਿਬ, ਕੀ ਲੱਗਦਾ ਜਿਹੜਾ ਮਾਨ ਸਾਹਿਬ ਨੇ 1100 ਰੁਪਇਆ ਕਰਤਾ 1000 ਰੁਪਏ ਦੀ ਜਗ੍ਹਾ ਬੀਬੀਆਂ ਨੂੰ?
ਯਾਰ, ਕੀਤਾ ਨਹੀਂ ਉਹਨੇ, ਉਹਨਾਂ ਨੇ ਕੋਝਾ ਮਜ਼ਾਕ ਕੀਤਾ ਮਾਵਾਂ ਨਾਲ। ਮਾਈ ਭਾਗੋ ਦੀਆਂ, ਵਾਰਸ ਪੰਜਾਬ ਦੀਆਂ ਬੀਬੀਆਂ ਨਾਲ ਮਜ਼ਾਕ ਕੀਤਾ, ਕੋਝਾ ਮਜ਼ਾਕ। ਉਹ ਪੰਜਾਬ ਦੇ ਲੋਕ ਉਹਨਾਂ ਜਵਾਬ ਦੇਣਗੇ, ਬੀਬੀਆਂ ਜਵਾਬ ਦੇਣਗੀਆਂ। ਪਹਿਲਾਂ ਉਹਨੇ ਚੋਣ ਮੈਨੀਫੈਸਟੋ ਦੇ ਗਰੰਟੀ ਦੇ ਅਨੁਸਾਰ ਕੰਮ ਨਹੀਂ ਕੀਤਾ।
ਜਿਹੜੇ 1985 ਚ ਛੋਟਾ ਭਰਾ ਤੁਹਾਨੂੰ ਤੁਸੀਂ ਸਾਰੇ ਜਾਣਦੇ ਜੋ ਕੈਪਟਨ ਅਮਰਿੰਦਰਪਾਲ ਸਿੰਘ ਸ਼ਹੀਦ ਕਰ ਦਿੱਤਾ ਗਿਆ ਸੀ, ਇਹ ਸਾਰੇ ਉਹਦੇ ਸਾਥੀ ਨੇ।
ਹੁਣ ਬੀਬੀਆਂ ਨਾਲ ਮਜ਼ਾਕ ਕਰਦਾ, 100-100 ਰੁਪਈਆ ਹੋਰ ਦੇਣ ਦੀਆਂ ਗੱਲਾਂ ਕਰਕੇ ਸਾਡੀਆਂ ਮਾਵਾਂ ਨਾਲ ਮਜ਼ਾਕ ਕਰਦਾ। ਸਾਡੇ ਕਿਸੇ ਵੀ ਪੰਜਾਬੀ ਨੂੰ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਚਾਹੀਦੀ ਇਸ ਭੰਡ ਦੀ, ਜਿਹੜਾ ਭੰਡ ਸਾਡੀਆਂ ਮਾਵਾਂ, ਧੀਆਂ, ਭੈਣਾਂ ਨਾਲ ਮਜ਼ਾਕ ਕਰੇ, ਇਹ ਜੁੱਤੀਆਂ ਦੇ ਕਾਬਲ।
ਮੈਂ ਜਦੋਂ ਇਹਨਾਂ ਨੂੰ ਦੇਖਦਾ ਸੀ, ਮੈਨੂੰ ਇਹਨਾਂ ਤੋਂ ਉਹੀ ਰੂਪ ਨਜ਼ਰ ਆਉਂਦਾ। ਮੈਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਹੜੇ ਹਰ ਸਮੇਂ ਜਿੱਥੇ ਵੀ ਕਿਤੇ।
ਕੀ ਲੱਗਦਾ ਜਿਹੜਾ 1000?
ਇੱਕ ਵਾਰ ਫੇਰ
ਇੱਕ ਬੰਦਾ
ਇੱਕ ਮਿੰਟ, ਇੱਕ ਮਿੰਟ ਢਿੱਲੋਂ ਸਾਹਿਬ। ਹਾਂਜੀ ਸਰ।
ਸਮੂਹ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਗੁਰਮੀਤ ਸਿੰਘ ਬਰਾੜ ਉਹਨਾਂ ਦਾ ਧੰਨਵਾਦ ਹੈ ਔਰ ਸਰੂਪ ਸਿੰਘ ਬਠਾਰੂ ਬੈਠੇ ਨੇ,
ਉਹ ਇੱਕ ਮਿੰਟ ਮੇਰਾ ਭਰਾ। ਉਹ ਢਿੱਲੋਂ ਸਾਹਿਬ, ਕੀ ਲੱਗਦਾ ਜਿਹੜਾ ਮਾਨ ਸਾਹਿਬ ਨੇ 1100 ਰੁਪਇਆ ਕਰਤਾ 1000 ਰੁਪਏ ਦੀ ਜਗ੍ਹਾ ਬੀਬੀਆਂ ਨੂੰ?
ਯਾਰ ਕੀਤਾ ਨਹੀਂ ਉਹਨੇ, ਉਹਨਾਂ ਨੇ ਕੋਝਾ ਮਜ਼ਾਕ ਕੀਤਾ ਮਾਵਾਂ ਨਾਲ।
ਉਹਨਾਂ ਦਾ ਵੀ ਧੰਨਵਾਦ ਹੈ। ਇਹਨਾਂ ਨੇ ਨਾਲ ਸਹਿਯੋਗ ਕੀਤਾ ਕਾਕਾ ਹੈ, ਖੁਦ ਹੈ ਤੇ ਬੱਗਾ ਹੈ, ਕੁਲਦੀਪ ਹੈ, ਸਾਰੇ ਗੁਰਮੀਤ ਹੈ ਸਾਰੇ।
ਮਾਈ ਭਾਗੋ ਦੀਆਂ ਵਾਰਸ ਪੰਜਾਬ ਦੀਆਂ ਬੀਬੀਆਂ ਨਾਲ ਮਜ਼ਾਕ ਕੀਤਾ, ਕੋਝਾ ਮਜ਼ਾਕ। ਉਹ ਪੰਜਾਬ ਦੇ ਲੋਕ ਉਹਨਾਂ ਜਵਾਬ ਦੇਣਗੇ, ਬੀਬੀਆਂ ਜਵਾਬ ਦੇਣਗੀਆਂ।
ਤੇ ਮੈਂ ਸਾਰੇ ਮੇਰੇ ਛੋਟੇ ਭਰਾ ਨੇ, ਕਿਉਂਕਿ ਇਹ ਜਿਹੜੇ 1985 ਚ ਛੋਟਾ ਭਰਾ ਤੁਹਾਨੂੰ ਤੁਸੀਂ ਸਾਰੇ ਜਾਣਦੇ ਜੋ ਕੈਪਟਨ ਅਮਰਿੰਦਰਪਾਲ ਸਿੰਘ ਸ਼ਹੀਦ ਕਰ ਦਿੱਤਾ ਗਿਆ ਸੀ, ਇਹ ਸਾਰੇ ਉਹਦੇ ਸਾਥੀ ਨੇ।
ਪਹਿਲਾਂ ਉਹਨੇ ਚੋਣ ਮੈਨੀਫੈਸਟੋ ਦੇ ਗਰੰਟੀ ਦੇ ਅਨੁਸਾਰ ਕੰਮ ਨਹੀਂ ਕੀਤਾ। ਹੁਣ ਬੀਬੀਆਂ ਨੂੰ ਮਜ਼ਾਕ ਕਰਦਾ, 100-100 ਰੁਪਈਆ ਹੋਰ ਦੇਣ ਦੀਆਂ ਗੱਲਾਂ ਕਰਕੇ ਸਾਡੀਆਂ ਮਾਵਾਂ ਨਾਲ ਮਜ਼ਾਕ ਕਰਦਾ। ਸਾਡੇ ਕਿਸੇ ਵੀ ਪੰਜਾਬੀ ਨੂੰ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਚਾਹੀਦੀ ਇਸ ਭੰਡ ਦੀ, ਜਿਹੜਾ ਭੰਡ ਸਾਡੀਆਂ ਮਾਵਾਂ, ਧੀਆਂ, ਭੈਣਾਂ ਨਾਲ ਮਜ਼ਾਕ ਕਰੇ, ਇਹ ਜੁੱਤੀਆਂ ਦੇ ਕਾਬਲ ਹੈ।
ਮੈਂ ਜਦੋਂ ਇਹਨਾਂ ਨੂੰ ਦੇਖਦਾ ਸੀ, ਮੈਨੂੰ ਇਹਨਾਂ ਤੋਂ ਉਹੀ ਰੂਪ ਨਜ਼ਰ ਆਉਂਦਾ। ਮੈਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਹੜੇ ਹਰ ਸਮੇਂ ਜਿੱਥੇ ਵੀ ਕਿਤੇ ਇਕੱਠ ਹੁੰਦਾ।
ਕੀ ਲੱਗਦਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ?
ਕੀ ਕਹਿਣਾ ਚਾਹੁੰਦੇ ਰਣਜੀਤ ਸਿੰਘ ਜੀ ਢਿੱਲੋਂ ਅੱਜ ਵਿਸ਼ਵਕਰਮਾ ਚੌਂਕ ਕਲੋਨੀ ਵਿੱਚ ਪਹੁੰਚੇ ਸੀ ਹਲਕਾ ਤੋਂ ਲੈ।
ਰਣਜੀਤ ਸਿੰਘ ਢਿੱਲੋਂ ਸਾਰੇ ਹਲਕਿਆਂ 'ਚ ਜਾ ਰਹੇ ਆ। ਅੱਜ ਇੱਥੇ ਸਰਦਾਰ ਮਨਸਿਮਰਨ ਸਿੰਘ ਦੇ ਗ੍ਰਹਿ ਵਿਖੇ ਉਹਨਾਂ ਦੇ ਸੱਦੇ ਤੇ ਵਿਸ਼ਾਲ ਚੋਣ ਜਲਸੇ ਨੂੰ ਸੰਬੋਧਨ ਕੀਤਾ ਉਹਨਾਂ ਨੇ। ਔਰ ਡੇ ਬਾਈ ਡੇ ਅੱਜ ਇਹ ਗੱਲ ਤੁਰ ਪਈ ਆ ਕਿ ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਦਾ, ਪੰਜਾਬੀਅਤ ਦਾ, ਸਿੱਖ ਹਿੱਤਾਂ ਦਾ ਭਲਾ ਕੇਵਲ ਤੇ ਕੇਵਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਆ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਗਵਰਨਡ ਨੇ, ਦਿੱਲੀ ਵੱਲੋਂ ਡਾਇਰੈਕਟਡ ਨੇ, ਉਹ ਪਾਰਟੀਆਂ ਨੂੰ ਹੁਣ ਮੂੰਹ ਨਹੀਂ ਲਾਉਣਗੇ ਪੰਜਾਬ ਵਾਸੀ। ਔਰ ਲੁਧਿਆਣੇ 'ਚੋਂ ਸਰਦਾਰ ਰਣਜੀਤ ਸਿੰਘ ਢਿੱਲੋਂ ਬੜੀ ਵਧੀਆ ਜੇਤੂ ਲੀਡ ਵੱਲ ਚੱਲ ਰਹੇ ਨੇ। ਸਮੁੱਚਾ ਅਕਾਲੀ ਦਲ ਇਕਜੁੱਟ ਹੋ ਕੇ ਸਰਦਾਰ ਰਣਜੀਤ ਢਿੱਲੋਂ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਦਿਨ ਰਾਤ ਇੱਕ ਕਰ ਰਿਹਾ।
ਕਿਵੇਂ ਜਿਵੇਂ ਰਾਜਾ ਵੜਿੰਗ ਜੀ ਵੀ ਬਾਰ-ਬਾਰ ਇਹ ਗੱਲ ਬੋਲ ਰਹੇ ਨੇ ਵੀ ਮੈਂ ਤਕਰੀਬਨ ਪੰਜਾਬ ਨੂੰ ਜਾਂ ਲੁਧਿਆਣੇ ਨੂੰ ਖੁਸ਼ਹਾਲ ਬਣਾ ਦੂੰਗਾ।
ਰਾਜਾ ਕਿਹੜੀ ਵੜਿੰਗ ਦਾ? 11 ਵੜਿੰਗਾਂ ਨੇ ਪੰਜਾਬ 'ਚ। ਮੈਨੂੰ ਪਹਿਲਾਂ ਤਾਂ ਦੱਸੋ ਕਿਹੜੀ ਵੜਿੰਗ ਦੀ ਮੈਂ ਗੱਲ ਕਰਾਂ, 11 'ਚੋਂ ਕਿਹੜੀ ਵੜਿੰਗ ਦਾ ਰਾਜਾ ਹੈ? ਰਾਜੇ ਵੀ ਕਈ ਹੁੰਦੇ ਆ ਮਾਵਾਂ ਦੇ ਪੁੱਤ, ਹਰੇਕ ਹੀ ਮਾਂ ਪੁੱਤ ਨੂੰ ਰਾਜਾ ਕਹਿ ਦਿੰਦੀ ਆ। ਤੁਸੀਂ ਕਿਸੇ ਚੰਗੇ ਬੰਦੇ ਦੀ ਗੱਲ ਕਰੋ, ਲੁਧਿਆਣੇ ਦਾ ਸੰਬੰਧ ਹੀ ਨਹੀਂ, ਮੈਂ ਉਹਦਾ ਜਵਾਬ ਕਿਉਂ ਦੇਵਾਂ?
ਲੇਕਿਨ ਤੁਸੀਂ ਕਹਿੰਦੇ ਵੀ ਲੇਕਿਨ ਉਹ ਕਿਸੇ ਗਿਣਤੀ 'ਚ ਨਹੀਂ ਆਉਂਦਾ।
ਜਿਹਦਾ ਸੰਬੰਧ ਹੀ ਲੁਧਿਆਣੇ ਨਾਲ ਹੈ ਨਹੀਂ, ਮੈਂ ਕਿਉਂ ਜਵਾਬ ਦੇਵਾਂ? ਲੁਧਿਆਣਾ ਨਿਵਾਸੀਆਂ ਨੇ ਮੂੰਹ ਨਹੀਂ ਲਾਉਣਾ ਉਹਨੂੰ।
ਕਿੱਦਾਂ ਲੱਗਦਾ ਭਗਵੰਤ ਮਾਨ ਜੀ ਨੇ ਜਿੱਥੇ 1100 ਰੁਪਇਆ, 1000 ਦਾ 1100 ਰੁਪਇਆ ਅਨਾਉਂਸ ਕਰਤਾ, ਉਹਦੇ ਬਾਰੇ ਕੀ ਕਹਿਣਾ? ਝੂਠ।
ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ 2.5 ਸਾਲ ਪਹਿਲਾਂ ਕਿ ਮੌੜ ਮੰਡੀ ਸਰਦਾਰ ਸੁਖਬੀਰ ਸਿੰਘ ਬਾਦਲ ਬਗੈਰ ਸਿਕਿਉਰਿਟੀ ਤੋਂ ਆ ਕੇ ਦਿਖਾਉਣ, ਤੇ ਹੁਣ ਆਹ ਪਿਛਲੇ ਹਫ਼ਤੇ ਉਸੇ ਮੌੜ ਮੰਡੀ 'ਚ ਮੂੰਹ ਲੁਕੋ ਕੇ ਭੱਜਣਾ ਪਿਆ, ਗੱਡੀ ਥੱਲੇ ਬਹਿ ਕੇ ਭੱਜਣਾ ਪਿਆ। ਇਹ ਉਹਦੀ ਕਾਰਗੁਜ਼ਾਰੀ ਹੈ। ਜਿਸ ਵਿਅਕਤੀ ਦੀ ਕਾਰਗੁਜ਼ਾਰੀ 2.5 ਸਾਲਾਂ ਸਾਹਮਣੇ ਆ ਗਈ ਹੋਵੇ, ਉਹਦਾ ਬਾਰ-ਬਾਰ ਜ਼ਿਕਰ ਕਰਨ ਦਾ ਹੁਣ ਕੀ ਫਾਇਦਾ? ਉਹ ਵੇਲਾ ਬੀਤ ਚੁੱਕਿਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਕੀ ਨਾਮ, ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਮਨਸਿਮਰਨ ਸਿੰਘ।
ਜਨਰਲ ਸਕੱਤਰ ਯੂਥ ਅਕਾਲੀ ਦਲ।
ਸਰ, ਅੱਜ ਰਣਜੀਤ ਸਿੰਘ ਜੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਹੁੰਚ ਰਹੇ ਨੇ ਔਰ ਖਾਲਕਾ ਆਤਮਨਗਰ ਦੇ ਵਿੱਚ, ਜਿਹੜਾ ਕਿ ਅੱਜ ਆਪਾਂ ਦੇਖ ਸਕਦੇ ਹਾਂ ਵਿਸ਼ਵਕਰਮਾ ਕਲੋਨੀ ਵਿੱਚ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਵਾਰਡ ਨੰਬਰ 45 'ਚ ਅੱਜ ਪਹੁੰਚ ਰਹੇ ਨੇ। ਥੋੜ੍ਹੇ ਦੇਰ ਦੇ ਵਿੱਚ ਲੋਕਾਂ ਨੂੰ, ਵਾਰਡ ਦੇ ਲੋਕਾਂ ਨੂੰ ਉਹਨਾਂ ਨਾਲ ਮਿਲਾਵਾਂਗੇ, ਉਹਨਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਦੱਸਾਂਗੇ, ਤਾਂ ਜੋ ਉਹ 1 ਤਰੀਕ ਨੂੰ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਉਣ ਤੇ ਉਹ ਲੋਕਾਂ ਦੇ ਕੰਮ ਕਰ ਸਕਣ ਲੁਧਿਆਣੇ ਸ਼ਹਿਰ ਵਾਸੀਆਂ ਦੇ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ 1 ਤਰੀਕ ਵਾਸਤੇ?
ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਆਪਾਂ 2-2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਖ ਲਿਆ, ਉਹਨਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਠੀਕ ਹੈ। ਆਪਾਂ 10 ਸਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਉਹਨਾਂ ਦੇ ਕੀਤੇ ਹੋਏ ਕੰਮ, ਉਹਨਾਂ ਦੀ ਕੀਤੀ ਹੋਈ ਡਿਵੈਲਪਮੈਂਟ ਤੇ ਉਹਨਾਂ ਦੇ ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਨੇ ਵਾਅਦੇ ਆਪਣੇ ਪੂਰੇ ਕੀਤੇ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਭਗਵੰਤ ਮਾਨ ਨੇ, ਕੇਜਰੀਵਾਲ ਜੀ ਨੇ ਜੋ ਵਾਅਦੇ ਕੀਤੇ, ਉਹਨਾਂ ਨੇ ਇੱਕ ਵੀ ਵਾਅਦਾ ਕੋਈ ਵੀ ਪੂਰਾ ਨਹੀਂ ਕੀਤਾ। ਮੈਂ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ 10 ਸਾਲ ਤੇ ਭਗਵੰਤ ਮਾਨ ਦੀ ਸਰਕਾਰ ਦੇ 2 ਸਾਲਾਂ ਨੂੰ ਦੇਖ ਕੇ ਕਿ ਉਹਨਾਂ ਨੇ ਕੀ ਡਿਵੈਲਪਮੈਂਟ ਕੀਤੀ ਹੈ ਜਾਂ ਕੀ ਵਾਅਦੇ ਪੂਰੇ ਕੀਤੇ ਆ, ਆਪਾਂ 1 ਤਰੀਕ ਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਉਸ ਕੈਂਡੀਡੇਟ ਨੂੰ ਵੋਟ ਪਾਈਏ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੀ ਡਿਵੈਲਪਮੈਂਟ ਕਰ ਸਕੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕੇ। ਉਹ ਕੇਵਲ ਸਿਰਫ ਇੱਕ ਹੀ ਕੈਂਡੀਡੇਟ ਆ, ਉਹਨੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ।
ਠੀਕ ਹੈ ਸਰ।
ਅੱਜ ਵਿਸ਼ਵਕਰਮਾ ਕਲੋਨੀ,
ਹਾਂਜੀ, 2 ਮਿੰਟ। ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਸੁਖਪਾਲ ਸਿੰਘ ਗਾਬੀਆ, ਜਿਹੜੇ ਇੱਥੋਂ ਦੇ ਪਹਿਲਾਂ ਵਿਧਾਇਕ ਰਹੇ ਨੇ ਉਹਨਾਂ ਦਾ ਮੈਂ ਭਤੀਜਾ। ਤੇ ਆਪਾਂ ਇੱਥੇ ਇੱਕ ਅਕਾਲੀ ਦਲ ਦੀ ਇੱਕ ਭਰਵੀਂ ਮੀਟਿੰਗ ਬੁਲਾਈ ਹੈ। ਸਰਦਾਰ ਰਣਜੀਤ ਸਿੰਘ ਜੀ ਦੀ ਅਗਵਾਈ ਹੇਠ ਅਸੀਂ ਚੱਲ ਰਹੇ ਹਾਂ।
ਵਿਧਾਇਕ ਰਣਜੀਤ ਢਿੱਲੋਂ ਜੀ ਆ ਰਹੇ ਨੇ ਜੀ।
ਜਾਣੀ ਕਿ ਇੱਥੇ ਪੱਬਾਂ ਭਾਰ ਲੋਕ ਹੋਏ ਹੋਏ ਆ ਵੀ ਵੱਧ ਤੋਂ ਵੱਧ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਉਹ ਪਾਰਲੀਮੈਂਟ 'ਚ ਭੇਜੀਏ ਤਾਂ ਕਿ ਆਉਣ ਵਾਲਾ ਯੁੱਗ ਸਾਨੂੰ ਸੁਹਾਵਣਾ ਮਿਲੇ। ਨਹੀਂ ਹੁਣ ਲੋਕੀ ਇੰਨੇ ਪਰੇਸ਼ਾਨ ਆ, ਨਿੱਕੀ ਨਿੱਕੀਆਂ ਪਰੇਸ਼ਾਨੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਪਰੇਸ਼ਾਨੀਆਂ ਬਹੁਤ ਪਈਆਂ ਆ। ਉਹ ਸਾਰਿਆਂ ਦਾ ਹੱਲ ਕੱਢਣ ਲਈ ਸਿਰਫ ਸਾਨੂੰ ਤਾਂ ਕੈਂਡੀਡੇਟ ਚੰਗਾ ਤੇ ਸੂਝਵਾਨ ਤੇ ਸਾਡਾ ਹਰਮਨ ਪਿਆਰਾ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਨੂੰ ਦਿੱਤੇ ਆ। ਤੇ ਇੰਨਾ ਹੀ ਮੈਂ ਕਹਿੰਦਾ ਲਫ਼ਜ਼, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੋਸਤ ਕੀ ਕਹਿਣਾ ਚਾਹੁੰਦੇ ਰਣਜੀਤ ਸਿੰਘ ਢਿੱਲੋਂ?
ਅੱਜ ਹਲਕਾ ਲੋਕ ਸਭਾ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਾ ਦੀ ਚੋਣ ਰੈਲੀ ਟੋਲੇਵਾਲ ਚੌਂਕ ਦੇ ਲਾਗੇ ਵਿਸ਼ਵਕਰਮਾ ਕਲੋਨੀ ਦੇ ਇਲਾਕੇ ਦੇ ਵਿੱਚ ਰੱਖੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਵਸਨੀਕਾਂ ਨੇ ਉਹਦੇ 'ਚ ਹਿੱਸਾ ਲਿਆ ਹੈ ਤੇ ਇਸ ਉਤਸ਼ਾਹ ਨੂੰ ਦੇਖਦੇ ਹੋਏ ਇਹ ਗੱਲ ਸਪਸ਼ਟ ਨਜ਼ਰ ਆਉਂਦੀ ਹੈ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜਿਹੜੇ ਨੇ ਉਹ ਚੋਣ ਜਿੱਤ ਰਹੇ ਨੇ। ਔਰ ਮੈਂ ਪਿਛਲੇ ਦਿਨਾਂ ਤੋਂ ਇਹ ਦੇਖ ਰਹੇ ਹਾਂ ਕਿ ਦਿਨ ਬ ਦਿਨ ਉਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਵੱਧਦਾ ਜਾ ਰਿਹਾ ਹੈ। ਹਰੇਕ ਬੰਦਾ ਮੀਟਿੰਗ ਮੰਗ ਰਿਹਾ, ਲੇਕਿਨ ਉਹਨਾਂ ਕੋਲ ਸਮਾਂ ਨਹੀਂ ਹੈ ਹੁਣ ਦੇਣ ਨੂੰ। ਇਹ ਬੜੀ ਮੁਸ਼ਕਲ ਹੋ ਗਈ ਹੈ ਕਿ ਗਰਮੀ ਦੇ ਦਿਨ ਹੁੰਦੇ ਆ, ਦਿਨ ਵਿੱਚ ਇਕੱਠ ਨਹੀਂ ਕੀਤੇ ਜਾ ਸਕਦੇ। ਸਵੇਰੇ ਔਰ ਸ਼ਾਮ ਨੂੰ ਸ਼ਹਿਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ, ਬਾਕੀ ਸਾਰਾ ਸਮਾਂ ਪਿੰਡਾਂ ਦੇ ਵਿੱਚ ਲਾਉਂਦੇ ਨੇ ਅਤੇ ਬਹੁਤ ਉਤਸ਼ਾਹ ਹੈ ਲੋਕਾਂ 'ਚ ਮੀਟਿੰਗਾਂ ਕਰਾਉਣ ਦਾ, ਰੈਲੀਆਂ ਕਰਾਉਣ ਦਾ। ਤੋ ਇਸ ਉਤਸ਼ਾਹ ਨੂੰ ਦੇਖਦੇ ਹੋਏ ਮੈਂ ਇਹ ਗੱਲ ਸਮਝਦਾ ਕਿ 1 ਜੂਨ ਨੂੰ ਸਾਰਿਆਂ ਨੇ ਮਨ ਬਣਾ ਲਿਆ ਕਿ 4 ਨੰਬਰ ਦਾ ਜੋ ਬਟਨ ਹੈ ਤੱਕੜੀ ਚੋਣ ਨਿਸ਼ਾਨ ਦਾ, ਉਸ ਨੂੰ ਦਬਾ ਕੇ ਵੱਡੀ ਲੀਡ ਦੇ ਨਾਲ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਾਂ ਨੂੰ ਲੁਧਿਆਣਾ ਸ਼ਹਿਰ ਵਾਸੀ ਜਿਤਾਉਣਗੇ ਅਤੇ ਇਹ ਸੀਟ ਜਿਹੜੀ ਲੋਕ ਸਭਾ ਦੀ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਉਣਗੇ।
ਗੋਇੰਦਵਾਲ ਸਾਹਿਬ, ਇੱਕ ਉਹ ਵੀ ਅਨਾਉਂਸ ਕੀਤਾ ਗਿਆ ਕੱਲ੍ਹ ਭਗਵੰਤ ਮਾਨ ਨੇ ਕਿਹਾ ਵੀ ਮੈਂ ਜਿਹੜਾ 1000 ਦਾ 1100 ਰੁਪਈਆ ਮੈਂ ਦੇਵਾਂਗਾ।
ਦੇਖੋ, ਇਹ ਤਾਂ ਗੱਪਾਂ ਨੇ ਭਗਵੰਤ ਮਾਨ ਦੀਆਂ, ਇਹ ਤਾਂ ਪਤਾ ਨਹੀਂ ਕਿੱਦਾਂ ਜੁਮਲਿਆਂ ਦੇ ਕਰਕੇ ਆ ਗਿਆ, ਗਰੰਟੀਆਂ ਦੇ ਕੇ ਆ ਗਏ ਅਤੇ ਇਹ ਸਾਰਾ ਕੁਛ ਬਿਲਕੁਲ ਝੂਠ ਸਾਬਤ ਹੋਣਾ। ਜੇ ਦੇਣਾ ਹੁੰਦਾ ਤਾਂ ਘੱਟੋ ਘੱਟ 2-4 ਮਹੀਨੇ ਪਹਿਲਾਂ ਹੀ ਦੇ ਦਿੰਦਾ, ਜੇ ਉਹਨੂੰ ਇੰਨਾ ਹੀ ਫਿਕਰ ਹੁੰਦਾ। ਅਤੇ ਇਹ ਜਿਹੜਾ ਚੋਣਾਂ ਤੋਂ ਬਾਅਦ ਦੇਣ ਦਾ ਹੈਗਾ, ਇਹਦੇ 'ਤੇ ਬਿਲਕੁਲ ਸੰਗਤਾਂ ਗੁੰਮਰਾਹ ਨਹੀਂ ਹੋਣਗੀਆਂ, ਬਿਲਕੁਲ ਵਿਸ਼ਵਾਸ ਨਹੀਂ ਕਰਨਗੀਆਂ, ਕਿਉਂਕਿ ਇਹ ਵਿਸ਼ਵਾਸ ਦੇ ਕਾਬਿਲ ਹੀ ਨਹੀਂ ਹੈ। ਇਸ ਵਾਸਤੇ ਮੈਂ ਜਿਹੜੇ ਹੈ ਇਹ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਅਤੇ ਇਹਨਾਂ ਦੀਆਂ ਜਿਹੜੀਆਂ ਪਿਛਲੀਆਂ ਝੂਠੀਆਂ ਗੱਲਾਂ ਦੇ ਵਿੱਚ ਆ ਕੇ ਕਿ ਅਸੀਂ ਕਰਪਸ਼ਨ ਖਤਮ ਕਰਾਂਗੇ, ਕਰਪਸ਼ਨ 4-5 ਗੁਣਾ ਵੱਧ ਗਈ ਹੈ। ਸਾਰੇ ਲੋਕ ਜਾਣਦੇ ਨੇ ਕਿ ਜਿਹੜੀ ਇਹਨਾਂ ਨੇ NOC ਖਤਮ ਕਰਨ ਦੀ ਗੱਲ ਕੀਤੀ ਸੀ ਇੱਕ ਸਾਲ ਪਹਿਲਾਂ, ਉਹਦੀ ਇਲੈਕਸ਼ਨਾਂ ਤੱਕ ਨੋਟੀਫਿਕੇਸ਼ਨ ਨਹੀਂ ਕਰਾ ਸਕੇ ਔਰ ਜਿਸ ਦੇ ਕਾਰਨ ਅੱਜ ਲੋਕਾਂ ਨੂੰ 30-40 ਹਜ਼ਾਰ ਤੋਂ ਲੈ ਕੇ 2-2.5 ਲੱਖ ਰੁਪਈਏ ਤੱਕ ਰਜਿਸਟਰੀਆਂ ਕਰਾਉਣ ਦਾ ਦੇਣਾ ਪੈ ਰਿਹਾ ਔਰ ਬਿਨਾਂ NOC ਤੋਂ ਰਜਿਸਟਰੀਆਂ ਹੋਈ ਜਾ ਰਹੀਆਂ ਨੇ। ਇਹ ਸਿਰਫ ਤੇ ਸਿਰਫ ਇੱਕ ਪੈਸਾ ਬਣਾਉਣ ਦਾ ਮੌਕਾ ਇਹਨਾਂ ਨੂੰ ਲੱਭਿਆ ਅਤੇ ਸਾਰੇ ਜਿਹੜੇ ਹੈ ਉਹ ਪੈਸੇ ਬਣਾਉਣ 'ਤੇ ਲੱਗੇ ਨੇ। ਇਸ ਕਰਕੇ ਬਿਲਕੁਲ ਹੁਣ ਲੋਕ ਜਿਹੜੇ ਪੰਜਾਬ ਦੇ ਸਮਝ ਚੁੱਕੇ ਨੇ ਇਹਨਾਂ ਦੀ ਅਸਲੀਅਤ ਨੂੰ, ਉਹ ਬਿਲਕੁਲ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ ਅਤੇ ਇੱਕ ਇੱਕ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਰਣਜੀਤ ਸਿੰਘ ਢਿੱਲੋਂ ਉਹਨਾਂ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਗੇ।
ਜੀ ਗਾਵੜੀ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕਿ ਹਲਕਾ ਦੱਖਣੀ ਦੇ ਆਪਾਂ ਗੱਲ ਕਰਦੇ ਹਾਂ,
ਇਹ ਆਤਮਨਗਰ ਤੇ ਸਾਊਥ ਦਾ ਸਾਂਝਾ ਪ੍ਰੋਗਰਾਮ ਆਤਮਨਗਰ ਦਾ ਹਲਕਾ ਆਤਮਨਗਰ।
ਆਤਮ ਦਾ ਇਹ ਹਲਕਾ ਆਤਮ ਨਗਰ ਦੇ ਆਪਾਂ ਗੱਲ ਕਰਦੇ ਹਾਂ, ਜਿੱਥੇ ਕਿ ਅੱਜ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਪਹੁੰਚ ਰਹੇ ਨੇ।
ਹਾਂਜੀ ਹਾਂਜੀ
ਇਹ ਖਾਸ ਕਰਕੇ ਜਿਹੜੇ ਤੀਰਾ ਸਿੰਘ ਜਥੇਦਾਰ ਰਣਜੀਤ ਸਿੰਘ ਗਾਬੜੀ ਸਾਹਿਬ ਦਾ ਇਹ ਜਨਮ ਭੂਮੀ ਉਹਨਾਂ ਦਾ ਮੇਨ ਕਿਤੇ ਹੈਗਾ ਵਾ।
ਹਾਂ।
ਕੀ ਕਹਿਣਾ ਚਾਹੁੰਦੇ, ਤੁਸੀਂ ਵੀ ਆਏ ਹੋ ਅੱਜ ਪਰਿਵਾਰਕ?
ਦੇਖੋ, ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਇੱਕ ਇਮਾਨਦਾਰ, ਸੱਚੇ ਸੁੱਚੇ ਅਤੇ ਮਿਹਨਤੀ ਲੀਡਰ ਨੇ, ਕਿਉਂਕਿ 5 ਸਾਲ MLA ਵੀ ਰਹੇ ਨੇ, 2 ਵਾਰ ਕੌਂਸਲਰ ਰਹੇ ਨੇ ਤੇ ਇਹਨਾਂ ਨੇ ਸਰਕਾਰ ਹੁੰਦੇ ਹੋਏ 400 ਕਰੋੜ ਦੇ ਕਰੀਬ ਜਿਹੜੇ ਕੰਮ ਇਹਨਾਂ ਨੇ ਆਪਦੇ ਹਲਕੇ 'ਚ ਕਰਾਏ।
ਇਸ ਕਰਕੇ ਜੇ ਆਪਾਂ ਕੰਪੈਰੀਜ਼ਨ ਕਰੀਏ ਬਾਕੀ ਕੈਂਡੀਡੇਟ ਨਾਲ ਤਾਂ ਇਹ ਵਧੀਆ ਕੈਂਡੀਡੇਟ ਨੇ। ਇਸ ਕਰਕੇ
ਇਹ ਤਾਂ ਲੱਗਦਾ ਨੀ ਜਿਵੇਂ ਤਕਰੀਬਨ ਗਾਬੜੀਆ ਸਾਹਿਬ ਨੇ ਤਕਰੀਬਨ ਆਪਣੇ ਟਾਈਮ ਦੇ ਜਦੋਂ ਕੈਬਨਿਟ ਮੰਤਰੀ ਵੀ ਰਹੇ ਨੇ, ਉਦੋਂ ਵੀ ਬੜੇ ਲੋਕਾਂ ਦੇ ਕੰਮ ਕਰਵਾਏ ਨੇ, ਇਸ ਇਲਾਕੇ 'ਚ ਵੀ ਹੋਰ ਵੀ ਇਲਾਕੇ 'ਚ ਕਰਵਾਏ ਨੇ।
ਹਾਂ, ਜਦੋਂ ਮੈਂ ਇਸ ਇਲਾਕੇ ਦੀ ਗੱਲ ਕਰਾਂ, ਦੇਖੋ ਅਸੀਂ ਇੱਥੋਂ ਪਲ ਕੇ ਵੱਡੇ ਹੋਏ ਹਾਂ। ਗਾਬੜੀਆ ਸਾਹਿਬ ਨੇ ਵੀ ਇੱਥੇ ਇਸ ਮੁਹੱਲੇ 'ਚ ਰਹਿ ਕੇ ਇੱਥੋਂ ਐਮਐਲਏ ਬਣੇ ਨੇ, ਇੱਥੋਂ ਮਿਨਿਸਟਰ ਬਣੇ ਨੇ ਤੇ ਇੱਥੋਂ ਹੀ ਸਰਕਾਰ ਬਣਾ, ਦੋ ਵਾਰ ਸਰਕਾਰ ਇੱਥੋਂ ਹੀ ਬਣੀ ਆ। ਤੇ ਬਹੁਤ ਜਿਹੜੇ ਇੱਥੇ ਦੇ ਲੋਕ ਨੇ ਉਹ ਆਸ਼ੀਰਵਾਦ ਦਿੰਦੇ ਨੇ, ਸੱਚੇ ਪਿਆਰ ਹਮੇਸ਼ਾ ਨਾਲ ਮਿਹਨਤ ਕਰਦੇ ਨੇ, ਤਾਂ ਹੀ ਜਿਹੜੀਆਂ ਸਰਕਾਰਾਂ ਨੇ ਮੈਂ ਸਮਝਦਾ ਮਿਹਨਤੀ ਲੋਕਾਂ ਨਾਲ ਬਣਦੀਆਂ ਨੇ।
ਅੱਜ ਵਿਸ਼ਵਕਰਮਾ ਕਲੋਨੀ ਕੀ ਕਹਿਣਾ?
ਜਿਹੜੀ ਇਹ ਵਿਸ਼ਵਕਰਮਾ ਕਲੋਨੀ ਹੈ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਏਰੀਆ ਵਾ। ਜਥੇਦਾਰ ਹੀਰਾ ਸਿੰਘ ਗਾਬੜੀਆ ਬੜੀ ਵੱਡੀ ਵੋਟ ਦੇ ਉੱਤੇ ਜਿੱਤ ਕੇ ਆਏ ਸੀਗੇ। ਸਰ ਸੋਹਣ ਸਿੰਘ ਗੋਗਾ ਇੱਥੋਂ ਕਾਉਂਸਲਰ ਕਈ ਵਾਰੀ ਬਣੇ। ਅੱਜ ਸਮਿਆਂ ਦੀ ਲੋੜ ਆ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਲੋਕ ਸਭਾ ਲੁਧਿਆਣਾ ਤੋਂ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਢਿੱਲੋਂ ਸਾਹਿਬ ਸਾਡੇ ਲੁਧਿਆਣੇ ਦੇ ਨੇ ਔਰ ਜਿੱਥੇ ਮੈਂ ਗੱਲ ਕਰਾਂ ਇੰਡਸਟਰੀ ਦੀਆਂ ਪ੍ਰੋਬਲਮਸ ਨੂੰ ਸਮਝਦੇ ਨੇ, ਉੱਥੇ ਸਮਾਜ ਔਰ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਵੀ ਬਹੁਤ ਵਧੀਆ ਢੰਗ ਨਾਲ ਸਮਝਦੇ ਨੇ ਤੇ ਉਹਨਾਂ ਨੂੰ ਮੌਕਾ ਦਈਏ ਇਸ ਵਾਰ ਤਾਂ ਕਿ ਉਹ ਸੰਸਦ ਦੇ ਵਿੱਚ ਲੁਧਿਆਣਾ ਦੀ ਆਵਾਜ਼ ਨੂੰ ਉਠਾ ਸਕਣ। ਬਹੁਤ ਬਹੁਤ ਧੰਨਵਾਦ, thank you.